ਕੇਂਦਰ ਸਰਕਾਰ ਵੱਲੋਂ ਮਨਰੇਗਾ ਸਕੀਮ ਜਿਹੜੀ ਹੈ ਉਹ ਚਲਾਈ ਜਾਂਦੀ ਹੈ, ਜਿਹਦੇ ਵਿੱਚ ਕੀ ਹੈ, ਗਰੀਬ ਪਰਿਵਾਰਾਂ ਨੂੰ ਕੰਮਕਾਰ ਦਿੱਤਾ ਜਾਣਾ ਲਾਜ਼ਮੀ ਹੁੰਦਾ ਹੈ ਤਾਂ ਕਿ ਗਰੀਬ ਪਰਿਵਾਰ ਆਪਣਾ ਜਿਹੜਾ ਉਹ ਰੋਜ਼ਗਾਰ ਚਲਾ ਸਕੇ। ਇਹ ਸਕੀਮ ਜਿਹੜੀ ਹੈ ਕੇਂਦਰ ਸਰਕਾਰ ਨੇ ਚਲਾਈ ਹੋਈ ਹੈ, ਪਰ ਤੁਹਾਨੂੰ ਦੱਸ ਦਈਏ ਕਿ ਇਹਨਾਂ ਸਕੀਮਾਂ ਦਾ ਲਾਭ ਚਾਹੇ ਉਹਨਾਂ ਲੋਕਾਂ ਨੂੰ ਨਾ ਮਿਲੇ ਜਿਨ੍ਹਾਂ ਵਾਸਤੇ ਇਹ ਸਕੀਮ ਚਲਾਈ ਹੈ, ਪਰ ਉਹ ਲੋਕ ਇਹਦਾ ਪੂਰਾ ਪੂਰਾ ਫਾਇਦਾ ਲੈਂਦੇ ਹੈ ਕਿ ਜਿਹੜੇ ਇਹਨਾਂ ਦਾ ਕੋਈ ਲੈਣਾ ਦੇਣਾ ਇਹਨਾਂ ਵਿੱਚ ਨਹੀਂ ਹੈ, ਚਾਹੇ ਉਹ ਕਿਸੇ ਵੀ ਅਧਿਕਾਰੀ ਨੂੰ ਕਹਿ ਲਓ ਜਾਂ ਕਿਸੇ ਹੋਰ ਬੰਦੇ ਦਾ ਆਪਾਂ ਜ਼ਿਕਰ ਕਰ ਸਕਦੇ ਹਾਂ। ਪਰ ਤੁਹਾਨੂੰ ਤਾਜ਼ਾ ਮਾਮਲਾ ਅਸੀਂ ਦੱਸਦੇ ਹਾਂ ਕਿ ਪਿੰਡ ਸਿਆਲ ਫਿਰੋਜ਼ਪੁਰ ਦੇ ਵਿੱਚ, ਜਿਹਦੇ ਵਿੱਚ ਕਿ ਮਨਰੇਗਾ ਦਾ ਇੱਕ ਘੁਟਾਲਾ ਲਗਾਉਣ ਦੇ ਆਰੋਪ ਜਿਹੜੇ ਲਗਾਏ ਗਏ ਨੇ ਇੱਕ ਸਾਬਕਾ ਫੌਜੀ ਵੱਲੋਂ, ਜਿਹੜੇ ਕਿ ਖੁਦ ਕੈਪਟਨ ਨੇ, ਉਹਨਾਂ ਵੱਲੋਂ ਇੱਕ ਆਰੋਪ ਨੇ ਕਿ ਇਸ ਪਿੰਡ ਦੇ ਸਰਪੰਚ ਨੇ ਲੱਖਾਂ ਰੁਪਏ ਦਾ ਜਿਹੜਾ ਕੀ ਹੈ ਉਹ ਘੁਟਾਲਾ ਕੀਤਾ ਮਨਰੇਗਾ ਸਕੀਮ ਦੇ ਵਿੱਚੋਂ, ਜਿਹਦੇ ਵਿੱਚੋਂ ਕਿ ਪਹਿਲੇ ਤੁਹਾਨੂੰ ਤਸਵੀਰਾਂ ਰਾਹੀਂ ਦਿਖਾਉਂਦੇ ਆ ਕਿ ਇਹ ਉਹ ਨਾਮ ਨੇ ਕੁਛ, ਇਹ ਸ਼ਿਕਾਇਤ ਹੈ, ਪਹਿਲੇ ਤੁਹਾਨੂੰ ਦਿਖਾਉਂਦੇ ਆ, ਤੁਸੀਂ ਦੇਖੋ ਸ਼ਿਕਾਇਤ ਹੈ, ਇਹਦੇ ਸਾਰਾ ਪੱਤਰ ਨੰਬਰ, ਤਰੀਕ ਔਰ ਜਿਹਨੂੰ ਕੀਤੀ ਗਈ ਸ਼ਿਕਾਇਤ, ਉਹ ਸਾਰਾ ਵੇਰਵਾ ਇਹਦੇ ਵਿੱਚ ਦਿੱਤਾ ਗਿਆ ਹੈ ਵੀ ਕਿੰਨੇ ਦਾ ਔਰ ਕਿੰਨੇ ਘੁਟਾਲਾ ਇਹਦੇ ਵਿੱਚ ਕੀਤਾ ਹੈ। ਔਰ ਇੱਕ ਨਾਲ ਹੀ ਜਿਹੜੇ ਹੈ ਉਹ ਤੁਹਾਨੂੰ ਦਿਖਾਉਂਦੇ ਆ, ਇਹ ਉਹ ਤਸਵੀਰ ਹੈ ਜਿੱਥੇ ਕਿ ਜੋਬ ਕਾਰਡ ਨੰਬਰ ਜਿਹੜੇ ਹੈ ਉਹ ਨਾਮ ਆਣਗੇ, ਜੋਬ ਕਾਰਡ ਨੰਬਰ ਆਏਗਾ, ਕਿੰਨੂੰ ਕਿੰਨੂੰ ਕਿੰਨਾ ਕਿੰਨਾ ਪੈਸਾ ਜਿਹੜਾ ਉਹ ਦਿੱਤਾ ਗਿਆ ਹੈ। ਇੱਥੇ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਂਦੇ ਆ, ਮਨਰੇਗਾ ਦੇ ਵਿੱਚ ਸਕੀਮ 'ਚ ਪੈਸੇ ਤੁਸੀਂ ਦੇਖੋ, ਇੱਕ ਲੱਖ ਬਾਈ ਹਜ਼ਾਰ ਰੁਪਇਆ, ਇੱਕ ਲੱਖ ਅਠਾਰਾਂ ਹਜ਼ਾਰ ਰੁਪਇਆ, ਸਤਾਹਠ ਹਜ਼ਾਰ ਰੁਪਇਆ, ਇਕਾਹਠ ਹਜ਼ਾਰ ਰੁਪਇਆ, ਇਕਾਹਠ ਹਜ਼ਾਰ ਰੁਪਇਆ, ਪਚਵੰਜਾ ਹਜ਼ਾਰ ਰੁਪਇਆ, ਇਸ ਤਰ੍ਹਾਂ ਦੀਆਂ ਰਕਮਾਂ ਜਿਹੜੀਆਂ ਨੇ ਉਹ ਹੋਈਆਂ। ਤੇ ਕੁੱਲ ਮਾਮਲਾ ਜਿਹੜਾ ਕਿ ਇਹ ਦੱਸਿਆ ਜਾ ਰਿਹਾ ਉਹ ਅਠਤਾਲੀ ਲੱਖ ਛਪੰਜਾ ਹਜ਼ਾਰ ਪੰਜਾਹ ਰੁਪਏ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਕਿ ਜਿਹੜਾ ਕਿ ਇੱਕ ਸਰਪੰਚ ਵੱਲੋਂ ਮਨਰੇਗਾ ਸਕੀਮ ਜਿਹੜੀ ਕਿ ਉਹਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਲੋਕਾਂ ਨੂੰ ਕੰਮ ਦੇਣਾ ਔਰ ਕੰਮ ਦੇਣ ਤੇ ਔਰ ਪੈਸਾ ਜਿਹੜਾ ਉਹਨਾਂ ਦੇ ਅਕਾਊਂਟ ਦੇ ਵਿੱਚ। ਸਵਾਲ ਇੱਕ ਹੋਰ ਬੜਾ ਵੱਡਾ ਇੱਥੇ ਕਿ ਅਗਰ ਇਹ ਸਕੀਮ ਬਣਦੀ ਹੈ, ਜੋਬ ਕਾਰਡ ਬਣਦੇ ਆ, ਅਗਰ ਜੋਬ ਕਾਰਡ ਬਣਿਆ ਤੇ ਜੋਬ ਕਾਰਡ ਬਣਿਆ ਕਿਵੇਂ? ਪਹਿਲੀ ਗੱਲ ਤਾਂ ਦਫ਼ਤਰ ਤੋਂ ਬਿਨਾਂ ਜੋਬ ਕਾਰਡ ਨਹੀਂ ਬਣ ਸਕਦਾ। ਆਫਟਰ ਆਲ ਇੱਥੇ ਕੋਈ ਨਾ ਕੋਈ ਮਿਲੀ ਭੁਗਤ ਇਹ ਵੀ ਨਜ਼ਰ ਆਉਂਦੀ ਹੈ। ਅਸੀਂ ਗੱਲਬਾਤ ਕਰਾਂਗੇ, ਸਾਡੇ ਨਾਲ ਹੈ ਸਾਬਕਾ ਕੈਪਟਨ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਜਿਨ੍ਹਾਂ ਨੇ ਇਹ ਸਾਰੇ ਮਾਮਲੇ ਨੂੰ ਉਜਾਗਰ ਕੀਤਾ, ਸ਼ਿਕਾਇਤਾਂ ਕੀਤੀਆਂ, ਔਰ ਇਹਨਾਂ ਤੋਂ ਜਾਣਾਂਗੇ ਸਾਰੀ ਜਿਹੜੀ ਹੈ ਉਹ ਕਾਰਵਾਈ ਹੱਲੇ ਤੱਕ ਕਿੱਥੋਂ ਤੱਕ ਪਹੁੰਚੀ ਹੈ ਔਰ ਕਿਉਂ ਇਹਨਾਂ ਨੂੰ ਇਹ ਸਾਰੀ ਚੀਜ਼ਾਂ ਪਤਾ ਲੱਗੀਆਂ, ਕਿਵੇਂ ਵੀ ਕੰਮ ਨਹੀਂ ਹੋਏ ਜਾਂ ਕੀ ਹੋਇਆ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕੈਪਟਨ ਬਗੀਚਾ ਸਿੰਘ, ਪਿੰਡ ਸਿਆਲ।
ਕੈਪਟਨ ਸਾਹਿਬ, ਕਿਸ ਤਰ੍ਹਾਂ ਤੁਹਾਨੂੰ ਜਿਹੜਾ ਪਤਾ ਲੱਗਾ ਕਿ ਤੁਸੀਂ ਖੁਦ ਪੰਚਾਇਤ ਮੈਂਬਰ ਹੋ ਜਾਂ ਕਿਸ ਤਰ੍ਹਾਂ ਤੁਹਾਨੂੰ ਇਹ ਸਾਰਾ ਮਾਮਲਾ ਜਿਹੜਾ ਉਜਾਗਰ ਹੋਇਆ?
ਇਹ ਇਸ ਤਰ੍ਹਾਂ ਉਜਾਗਰ ਹੋਇਆ, ਅਸੀਂ ਸਰਪੰਚੀ ਲਈ ਖੜ੍ਹੇ ਹੋਏ ਸੀ। ਸਰਪੰਚੀ ਵਾਸਤੇ ਇਹ ਵੀ ਸਰਪੰਚੀ ਲਈ ਸਰਪੰਚ ਵੀ ਦੁਬਾਰਾ ਖੜ੍ਹੇ ਹੋਏ, ਇਹਦੀ ਮਾਤਾ ਜੀ ਖੜ੍ਹੇ ਹੋਏ ਆ, ਮੇਰੇ ਘਰ ਦੇ ਪਰਿਵਾਰ ਖੜ੍ਹੇ ਹੋਏ ਸੀ। ਲੇਕਿਨ ਜਦੋਂ ਅਸੀਂ ਕਿਸੇ ਕੋਲ ਜਾਂਦੇ ਸੀ ਵੋਟ ਲੈਣ ਵਾਸਤੇ, ਉਹ ਕਹਿੰਦੇ ਵੀ ਅਸੀਂ ਉਸ ਨੂੰ ਵੋਟ ਪਾਵਾਂਗੇ ਜਿਹੜਾ ਸਰਪੰਚ ਜੋਬ ਦੇਵੇ। ਜੋਬ ਹੈ, ਸਾਨੂੰ ਕੋਈ ਸਮਝ ਨਹੀਂ ਆਈ ਜੋਬ ਕੀ ਹੁੰਦਾ। ਇਹ ਫਿਰ ਬਾਅਦ ਚ ਮੈਨੂੰ ਪਤਾ ਲੱਗਿਆ, ਮੈਂ ਜੀਓ ਜੀ ਡਿਊਟੀ ਕੀਤੀ ਆ ਕੈਪਟਨ ਦੀ ਸਰਕਾਰ ਦੇ ਵਿੱਚ ਉਦੋਂ, ਤੇ ਆਮ ਆਮ ਆਦਮੀ ਪਾਰਟੀ ਆਈ ਤੇ ਜੋ ਇਹਨਾਂ ਤੋਂ ਕੱਢ ਦਿੱਤਾ ਸੀ ਜੀਓ ਜੀ। ਉਸ ਟਾਈਮ ਅਸੀਂ ਡਿਊਟੀਆਂ ਕੀਤੀਆਂ ਸੀ, ਉਸ ਟਾਈਮ ਸਾਨੂੰ ਪਤਾ ਸੀ, ਸਾਨੂੰ ਸਿਖਾਇਆ ਗਿਆ ਸੀ ਵੀ ਕਿਸ ਤਰ੍ਹਾਂ ਇਹਨਾਂ ਦੇ ਜੋਬ ਕਾਰਡ ਦੇਖਣੇ ਆ, ਕਿਸ ਤਰ੍ਹਾਂ ਦਾ ਮਸਟੋਲ ਚੈੱਕ ਕਰਨਾ ਹੈ, ਕਿਸ ਤਰ੍ਹਾਂ ਦਾ ਕਿੰਨੇ ਦਿਨ ਦਾ ਪੈਸਾ ਚੈੱਕ ਕਰਨਾ। ਉਹਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਫਿਰ ਇਹ ਪੂਰਾ ਉਹਨੂੰ ਚੈੱਕ ਕੀਤਾ, ਜਿਹਦੇ ਵਿੱਚ ਇਹ ਘਪਲੇ ਸਾਰੇ ਮਿਲੇ ਔਨ ਗਰਾਊਂਡ, ਮਤਲਬ ਇਹਨਾਂ ਕਿਸੇ ਲੋਕਾਂ ਨੇ ਕੰਮ ਨਹੀਂ ਕੀਤਾ। ਇਸ ਕਰਕੇ ਇਹ ਮੈਨੂੰ ਇੱਥੋਂ ਉਜਾਗਰ ਹੋਇਆ ਵੀ ਇਹ ਬਹੁਤ ਵੱਡਾ ਘਪਲਾ ਜਿਹੜਾ ਇਹਨਾਂ ਨੇ ਚੂਨਾ ਲਾਇਆ ਸਰਕਾਰ ਦੇ ਖਜ਼ਾਨੇ ਨੂੰ। ਇਹਨੂੰ ਕਿਤੇ ਨਾ ਕਿਤੇ ਆਪਾਂ ਲੈ ਕੇ ਚੱਲੀਏ, ਸਰਕਾਰੀ ਦਰਬਾਰੇ ਇਹਦੀ ਸ਼ਿਕਾਇਤ ਕਰੀਏ, ਕਿਉਂਕਿ ਆਉਣੇ ਵਾਲੇ ਸਮੇਂ ਵਿੱਚ ਕੋਈ ਇਸ ਤਰ੍ਹਾਂ ਦੇ ਲੋਕ ਦੁਬਾਰਾ ਸਰਕਾਰ ਦੇ ਖਜ਼ਾਨੇ ਨੂੰ ਚੂਨਾ ਨਾ ਲਾਵੇ, ਇੱਥੇ ਠੱਲ ਪੈ ਸਕੇ।
ਇਹ ਕੁਝ ਦਰਸ਼ਕਾਂ ਨੂੰ ਸਮਝਾ ਦਈਏ ਛੋਟੀ ਜਿਹੀ ਗੱਲ ਕਿ ਕਿਸ ਤਰ੍ਹਾਂ ਇਹ ਜੋਬ ਕਾਰਡ ਜੋਬ ਮਿਲਦੀਆਂ ਨੇ, ਕਿਸ ਤਰ੍ਹਾਂ ਜੋਬ ਕਾਰਡ ਬਣਦੇ ਨੇ ਔਰ ਪਰਿਵਾਰ 'ਚ ਕਿੰਨੇ ਜੋਬ ਕਾਰਡ ਬਣਦੇ ਨੇ, ਕੋਈ ਸਰਕਾਰੀ ਹੋਵੇ ਤਾਂ ਬਣ ਜਾਂਦਾ ਜਾਂ ਗੈਰ ਸਰਕਾਰੀ ਉਹਨਾਂ ਦੇ ਬਣਦੇ, ਥੋੜ੍ਹਾ ਜਿਹਾ ਆਪਾਂ ਦਰਸ਼ਕਾਂ ਨੂੰ ਕਲੀਅਰ ਕਰ ਦਈਏ।
ਠੀਕ ਹੈ, ਜੋ ਜੋਬ ਕਾਰਡ ਆ ਸਰਕਾਰੀ ਮੁਲਾਜ਼ਮ ਦਾ ਨਹੀਂ ਬਣਦਾ, ਅਨਮੈਰਿਡ ਦਾ ਨਹੀਂ ਬਣਦਾ। ਇੱਕ ਪਰਿਵਾਰ ਦੇ ਪੂਰੇ ਪਰਿਵਾਰ 'ਚ ਪੰਜ ਛੇ ਮੈਂਬਰ ਆ, ਲੇਕਿਨ ਉਸ ਪਰਿਵਾਰ ਨੂੰ ਇੱਕ ਸੌ ਦਿਨ ਦਾ ਕੰਮ ਦਿੱਤਾ ਜਾਂਦਾ, ਲੇਕਿਨ ਇੱਕ ਹੀ ਕਾਰਡ ਬਣਦਾ। ਉਹ ਭਾਵੇਂ ਸਾਰਾ ਪਰਿਵਾਰ ਦੇ ਵਾਰੀ ਵਾਰ ਚਾਰ ਚਾਰ ਪੰਜ ਪੰਜ ਦਿਨ ਜਿੰਨੇ ਜੇ ਕੰਮ ਕਰ ਸਕਦੇ, ਲੇਕਿਨ ਸੌ ਦਿਨ ਦਾ ਹੀ ਉਹਨਾਂ ਨੂੰ ਉਹ ਕੰਮ ਦਿੱਤਾ ਜਾਏ, ਸੌ ਦਿਨ ਦੇ ਹੀ ਪੈਸੇ ਪੈਣਗੇ। ਲੇਕਿਨ ਇਹਨਾਂ ਨੇ ਹਾਂ, ਇੱਕ ਪਰਿਵਾਰ ਦੇ ਇਹ ਕਾਰਡ ਇੱਕ ਹੀ ਬਣੇਗਾ ਤੇ ਮੈਂਬਰ ਚਾ ਸਾਰੇ ਕਰ ਸਕਦੇ ਕੰਮ ਇੱਕ ਇੱਕ ਹੀ ਜੋਬ ਕਾਰਡ ਤੇ ਇੱਕ ਪਰਿਵਾਰ ਦੇ।
ਇੱਕ ਪਰਿਵਾਰ ਦਾ ਇੱਕ ਮੈਂਬਰ।
ਤੇ ਲੇਕਿਨ ਇਹਨਾਂ ਕੀ ਕੀਤਾ ਵੀ ਇੱਕ ਪਰਿਵਾਰ ਦੇ ਜੇ ਪੰਜ ਮੈਂਬਰ ਆ ਤੇ ਪੰਜ ਕਾਰਡ ਬਣਾਤੇ ਆ, ਜੋਬ ਕਾਰਡ ਬਣਾਤੇ ਆ, ਜੇ ਚਾਰ ਮੈਂਬਰ ਆ ਤੇ ਚਾਰ ਬਣਾਤੇ, ਜੇ ਛੇ ਆ ਤੇ ਛੇ ਬਣਾ ਦਿੱਤੇ ਆ। ਇਸ ਤਰ੍ਹਾਂ
ਕੁਛ ਕੁਛ ਤਸਵੀਰਾਂ ਰਾਹੀਂ ਦਿਖਾ ਦਰਸ਼ਕਾਂ ਨੂੰ ਦਿਖਾ ਸਕਦੇ ਹਾਂ ਵੀ ਕਿਹੜਾ ਚੀਜ਼ ਹੈ ਜਿਹੜੀ ਹੈ ਉਹ ਇੱਕ ਪਰਿਵਾਰ ਦੇ ਹੀ, ਜਾਂ ਕੋਈ ਆਪਾਂ ਕਹਿ ਲਈਏ ਸਰਕਾਰੀ ਐਸਾ ਬੰਦਾ ਜਿਹੜਾ ਕਿ ਉਹ ਲੈ ਰਿਹਾ ਪੈਸਾ। ਆਪਾਂ ਦਰਸ਼ਕਾਂ ਨੂੰ ਮਾੜਾ ਜਿਹਾ ਇੱਥੋਂ ਦਿਖਾ ਦਈਏ ਵੀ ਕਿਹੜੀ ਕਿਹੜੀ ਜਿਹੜੀ ਚੀਜ਼ ਹੈ ਉਹ ਇਹਦੇ ਵਿੱਚ ਹੈਗੀ ਹੈ। ਅਸੀਂ ਤੁਹਾਨੂੰ ਤਸਵੀਰਾਂ ਰਾਹੀਂ ਦਿਖਾਉਣਾ ਚਾਹੁੰਦੇ ਹਾਂ ਕਿ ਜਿਹੜਾ ਕਿਹੜਾ ਬੰਦਾ ਜੀ ਜਿਹੜਾ ਇੱਥੇ ਇੱਕ ਪਰਿਵਾਰ ਦੇ ਚਾਰ ਚਾਰ ਮੈਂਬਰ ਜਾਂ ਤਿੰਨ ਤਿੰਨ ਮੈਂਬਰ ਜਾਂ ਜਿੰਨੇ ਮੈਂਬਰ ਨੇ।
ਦੇਖੋ, ਰਾਮ ਕਿਰਪਾਲ ਚੰਦਰਪਾਲ ਦਾ ਹੈ, ਇਹ ਹੋਮਗਾਰਡ 'ਚ ਵੀ ਡਿਊਟੀ ਕਰ ਰਿਹਾ, ਇਹਦੇ ਘਰ ਵਾਲੀ ਦਾ ਵੀ ਕਾਰਡ ਆ, ਜੋਬ ਕਾਰਡ, ਔਰ ਇਹਦਾ ਵੀ ਦੋ ਹੋ ਗਏ ਕਾਰਡ ਹੈ। ਉਸ ਤੋਂ ਬਾਅਦ ਇਹ ਸੁਮਨ ਓਮ ਪ੍ਰਕਾਸ਼ ਦੀ ਹੈ, ਰਾਜ ਰਾਜ ਓਮ ਪ੍ਰਕਾਸ਼ ਦੀ ਹੈ, ਇਹਨਾਂ ਇਹਨਾਂ ਦੇ ਦੋ ਜੋਬ ਕਾਰਡ ਬਣੇ ਹੈ। ਫਿਰ ਉਸ ਤੋਂ ਬਾਅਦ ਆ ਜਾਓ, ਇਹ ਕਰਨਪ੍ਰੀਤ ਸਿੰਘ ਸਰਵਣ ਸਿੰਘ ਦਾ, ਇੱਕ ਪਰਮ ਪਰਮਜੀਤ ਕੌਰ ਸਰਵਣ ਸਿੰਘ ਦੀ, ਸਰਵਣ ਸਿੰਘ ਨਿਰੰਜਨ ਸਿੰਘ ਦਾ, ਇਹਨਾਂ ਦੀ ਵੈਲਡਿੰਗ ਦੀ ਦੁਕਾਨ ਹੈ ਤੇ ਵੈਲਡਿੰਗ ਦੇ ਕੰਮ ਕਰਦੇ ਆ, ਇਹਨਾਂ ਦੇ ਤਿੰਨ ਜੋਬ ਕਾਰਡ ਬਣੇ ਆ।
ਤੁਸੀਂ ਦੇਖੋ ਵੀ ਇਹ ਤਾਂ ਹਾਲੇ ਕੁਝ ਉਹ ਵਾਲੇ ਜੋਬ ਕਾਰਡ ਹੈ, ਇਸ ਤੋਂ ਇਲਾਵਾ ਇੱਕ ਬੜੀ ਵੱਡੀ ਲੰਬੀ ਲਿਸਟ ਹੈ। ਇਹ ਕੁੱਲ ਕਿੰਨੇ ਕਿੰਨੇ ਹੋਣਗੇ ਇਹ ਵਾਲੇ ਜਿਹੜੇ ਤੁਸੀਂ ਦੱਸਿਆ, ਕਿੰਨੇ ਕੁ ਬੰਦੇ ਹੋਣਗੇ ਇਹਦੇ ਵਿੱਚ?
ਇਹ ਲਗਭਗ ਬੱਤੀ ਤੇਤੀ ਬੰਦੇ ਹੈਗੇ ਆ।
ਤੇ ਟੋਟਲ ਕਿੰਨੇ ਬੰਦੇ ਆ?
ਨੜਿੰਨਵੇਂ ਟੋਟਲ ਨੜਿੰਨਵੇਂ ਬੰਦੇ ਆ, ਨੜਿੰਨਵੇਂ ਬੰਦੇ ਪਿੰਡ ਸਿਆਲ ਦੇ,
ਨੜਿਨਵੇਂ ਬੰਦੇ। ਸਿਆਲ ਪਿੰਡ ਚੋਂ ਨੜਿਨਵੇਂ ਬੰਦੇ ਆ ਜਿਹੜੇ ਕਿ ਅੱਛਾ, ਤੇ ਜਿਹੜੇ ਜਿਹੜੇ ਕੋਈ ਐਵੇਂ ਦੇ ਵੀ ਹੈ ਜਿਹੜੀ ਆਪਣੀ ਉਮਰ ਜਿਹੜੇ ਅਧੇੜ ਉਮਰ ਚ ਉਹਨਾਂ ਦੇ ਵੀ ਜੋਬ ਕਾਰਡ ਬਣੇ ਹੋਣ?
ਨੜਿੰਨਵੇਂ ਬੰਦੇ ਜਿਨ੍ਹਾਂ ਦੇ ਜੋਬ ਕਾਰਡ ਬਣੇ ਹੋਏ ਆ, ਨੜਿੰਨਵੇਂ ਵਾਲੇ। ਹਾਂ, ਇਸ ਤਰ੍ਹਾਂ ਦੇ ਹੈਗੇ ਆ ਕੁਝ ਲੋਕ, ਮਤਲਬ ਪੰਜਾਹ ਤੋਂ ਸੱਠ ਸਾਲ ਦੇ ਉੱਪਰ, ਮਤਲਬ ਜਿਨ੍ਹਾਂ ਦੀ ਉਮਰ ਹੈ, ਉਹਨਾਂ ਦੇ ਵੀ ਜੋਬ ਕਾਰਡ ਬਣੇ ਹੋਏ ਆ।
ਤੇ ਕੀ ਲੱਗਦਾ ਵੀ ਜਿਹੜਾ ਜੋਬ ਕਾਰਡ ਬਣਨਾ ਇੰਨਾ ਆਸਾਨ ਹੈ ਕਿ ਕੋਈ ਵੀ ਬੰਦਾ ਜਾ ਕੇ ਤੇ ਦਫ਼ਤਰੋਂ ਜੋਬ ਕਾਰਡ ਬਣਾ ਲੇ ਤੇ ਪੈਸੇ ਪਵਾ ਲਵੇ?
ਇੰਨਾ ਆਸਾਨ ਨਹੀਂ ਹੈ, ਸਿਰਫ ਇਹ ਫਾਰਮ ਭਰਿਆ ਜਾਂਦਾ, ਸਰਪੰਚ ਫਾਰਮ ਭਰਦਾ, ਉਹਦੇ ਫੋਟੋ ਵੀ ਲੱਗਦੀ ਹੈ, ਫੋਟੋ ਲੱਗਣ ਤੋਂ ਉਹਦੇ ਖੁਦ ਦੇ ਸਾਈਨ ਹੁੰਦੇ ਆ, ਸਾਈਨ ਹੋਣ ਤੋਂ ਬਾਅਦ ਫਿਰ ਦਫ਼ਤਰ ਵਿੱਚ ਜਮ੍ਹਾਂ ਕਰਾਇਆ ਜਾਂਦਾ, ਉੱਥੇ ਫਿਰ ਜੋਬ ਕਾਰਡ ਬਣਾਇਆ ਜਾਂਦਾ।
ਦਫ਼ਤਰੀ ਪੜਤਾਲ ਨਹੀਂ ਹੁੰਦੀ ਕੋਈ?
ਇਹ ਤਾਂ ਦਫ਼ਤਰ ਵਾਲਿਆਂ ਦੀ ਕਾਰਵਾਈ ਆ, ਕਰਨੀ ਜਾਂ ਨਹੀਂ ਕਰਨੀ। ਇਹਨਾਂ ਕੀਤੀ ਜਾਂ ਨਹੀਂ ਕਿ ਔਨ ਕਰੋਂ ਕੀਤੀ ਹੁੰਦੀ ਤੇ ਇਸ ਤਰ੍ਹਾਂ ਦਾ ਘਪਲਾ ਨਹੀਂ ਹੋਣਾ।
ਇੱਕ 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 ਸਰਪੰਚ ਸਾਹਿਬ, ਬੜਾ ਵੱਡਾ ਸਵਾਲ ਇੱਥੇ ਹੈ ਕਿ ਜਦੋਂ ਕੋਈ ਕੰਮ ਕਰਦਾ ਹੈ ਮਨਰੇਗਾ 'ਚ, ਉੱਥੇ ਜਦੋਂ ਕੰਮ ਕਰਨ ਜਾ ਜਾਂਦਾ ਹੈ ਉਹਦੇ ਉੱਪਰ ਇੱਕ ਜੀ ਆਰ ਐਸ ਹੁੰਦਾ ਹੈ, ਮੇਟ ਹੁੰਦਾ ਹੈ, ਉਹ ਕੀ ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ ਚੈੱਕ ਕਰਨ ਦੀ?
ਹਾਂਜੀ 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 ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ, ਲੇਕਿਨ ਇਸ ਤਰ੍ਹਾਂ ਦੇ ਜੋ ਘਪਲੇ ਕਰਦੇ ਨੇ, ਫਾਇ ਕੰਮ ਕਰਦੇ ਆ, ਉਹ ਕੀ ਕਰਦੇ ਆ ਵੀ ਫੋਟੋ ਜਿਹੜੇ ਬੰਦੇ ਦਸ ਬਾਰਾਂ ਪੰਦਰਾਂ ਵੀਹ ਬੰਦੇ ਕੰਮ ਕਰ ਰਹੇ ਆ, ਉਹਨਾਂ ਦੀ ਤਾਂ ਜ਼ਿਆਦਾ ਚੁੰਨੀ ਬਦਲੀ ਕਰ ਦੇਣਗੇ ਜਾਂ ਕੋਈ ਹੋਰ ਕੋਈ ਚੀਜ਼ ਬਦਲੀ ਕਰਦੇ, ਜੇ ਆਦਮੀ ਆ ਤਾਂ ਉਹਦੀ ਪੱਗ ਬਦਲੀ ਕਰ ਦਿੰਦੇ ਜਾਂ ਸਾਫਾ ਬਦਲੀ ਕਰਕੇ ਫੋਟੋ ਬਣਾ ਕੇ ਉਹਨਾਂ ਦੇ ਮਤਲਬ ਔਨ ਗਰਾਊਂਡ ਵਿਖਾਉਣਗੇ ਵੀ ਅਸੀਂ ਕੰਮ ਇਹਨਾਂ ਕੋਲ ਲਿਆ ਹੈ, ਲੇਕਿਨ ਨਹੀਂ ਹੁੰਦਾ।
ਇੱਕ ਇੱਕ ਬੰਦੇ ਨੂੰ ਭੇਸ ਬਦਲ ਬਦਲ ਕੇ, ਕਦੀ ਕੁਛ ਕਦੀ ਕੁਛ, ਮਤਲਬ ਕਿ ਇੱਕੋ ਬੰਦੇ ਦਾ ਭੇਸ ਬਦਲ ਕੇ,
ਫੇਸ ਬਦਲ ਕੇ ਕੁਛ ਕੁਛ ਇਸੇ ਤਰ੍ਹਾਂ ਕੰਮ ਹੋਇਆ। ਹਾਂ, ਇਹ ਇਸ ਤਰ੍ਹਾਂ ਫੋਟੋ ਪਾ ਕੇ ਇਸ ਤਰ੍ਹਾਂ ਪੈਸੇ ਘਪਲਾ ਕਰਦੇ, ਹੋਰ ਤਾਂ ਹੋਰ ਤਰੀਕਾ ਹੀ ਨਹੀਂ ਇਹਨਾਂ ਦਾ।
ਤੇ ਨੜਿਨਵੇਂ ਬੰਦੇ 'ਚ ਅੜਤਾਲੀ ਲੱਖ ਰੁਪਈਆ ਕਿਸੇ ਕਿਸੇ ਪਿੰਡ ਦੇ ਬੰਦੇ ਨੂੰ ਇਹ ਤੁਹਾਡੇ ਤੋਂ ਇਲਾਵਾ ਇਹ ਚੀਜ਼ ਨਜ਼ਰ ਨਹੀਂ ਆਈ
ਇਹ ਕਿਸੇ ਨੂੰ ਨਜ਼ਰ ਨਹੀਂ ਵੇਖਿਆ ਹੀ ਨਹੀਂ ਹੈ। ਜਿਹਦੇ ਕੋਲ ਪੈਸੇ ਆ ਰਹੇ ਉਹਨੂੰ ਕੀ ਜ਼ਰੂਰਤ ਆ? ਜਿਹਦੇ ਘਰੇ ਮਤਲਬ ਚਾਰ ਬੰਦੇ ਦਾ ਕਾਰਡ ਬਣਿਆ, ਉਹਦੇ ਘਰੇ ਦਸ ਹਜ਼ਾਰ ਰੁਪਇਆ ਪਰ ਮਹੀਨਾ ਆ ਰਿਹਾ, ਉਹਨੂੰ ਕੀ ਜ਼ਰੂਰਤ ਬੋਲਣ ਦੀ? ਚੁੱਪ ਕਰ।
ਕਿ ਉਹ ਬੰਦੇ ਬੋਲਦੇ ਨਹੀਂ।
ਨਾ ਨਾ, ਕੋਈ ਨਹੀਂ ਬੋਲੇਗਾ। ਹੁਣ ਵੀ ਪੁੱਛ ਲਓ ਜਾ ਕੇ, ਕਿਸੇ ਨੇ ਨਹੀਂ ਬੋਲਣਾ। ਉਹਨਾਂ ਚੁੱਪ ਕਰਕੇ ਕਹਿਣਾ ਵੀ ਠੀਕ ਹੈ, ਸਾਡੀ ਰੋਜੀ ਰੋਟੀ ਚੱਲੀ ਜਾਂਦੀ, ਅਸੀਂ ਕੀ ਲੈਣਾ ਦੇਣਾ।
ਇਹ ਜਿਹੜੇ ਜਿਨ੍ਹਾਂ ਦੀ ਆਪਾਂ ਗੱਲ ਕਰ ਰਹੇ ਹਾਂ, ਜਿਨ੍ਹਾਂ ਦੇ ਕਾਰਜਕਾਲ ਦੇ ਦੌਰਾਨ ਇਹ ਹੋਇਆ, ਉਹ ਸਰਪੰਚ ਦਾ ਨਾਮ ਕੀ ਹੈ?
ਹਾਂਜੀ ਹਾਂਜੀ। ਉਹ ਸਰਪੰਚ ਦਾ ਨਾਮ, ਪਹਿਲੇ ਸਰਪੰਚ ਲੰਨਨ ਪ੍ਰਸਾਦ ਸੀ, ਉਹਦੀ ਕੁਛ ਦਿਨਾਂ ਬਾਅਦ ਮੌਤ ਹੋ ਗਈ। ਮੌਤ ਹੋਣ ਤੋਂ ਬਾਅਦ ਦੂਜਾ ਮੈਂਬਰ ਸੀ ਵਿਕਾਸ ਕੁਮਾਰ, ਉਹਨੂੰ ਫਿਰ ਸਰਪੰਚ ਬਣਾਇਆ ਗਿਆ। ਇਹ ਸਾਰੀ ਕਾਰਵਾਈ ਸਰਪੰਚ ਵਿਕਾਸ ਕੁਮਾਰ ਦੇ ਅੰਡਰ ਹੋਈ ਹੈ।
ਇਹ ਇਹ ਜਿਹੜੀ ਹੈ ਵਿਕਾਸ ਕੁਮਾਰ ਆ ਜਾਂ ਉਹਨਾਂ ਦੇ ਕੋਈ ਘਰ ਦੇ ਮੈਂਬਰ ਸਰਪੰਚ ਨੇ?
ਨਹੀਂ ਨਹੀਂ, ਇਹ ਉਦੋਂ ਸਾਬਕਾ, ਇਹ ਹੁਣ ਤਾਂ ਸਾਬਕਾ ਸਰਪੰਚ, ਉਸ ਮੌਜੂਦਾ ਸਰਪੰਚ ਵਿਕਾਸ ਕੁਮਾਰ ਸੀ।
ਜਦੋਂ ਇਹ ਚੀਜ਼ ਘਟਾ ਘਟਾਲਾ ਹੋਇਆ ਤੇ ਹੁਣ ਤੁਸੀਂ ਇਹਦੀ ਸ਼ਿਕਾਇਤ ਜਿਹੜੀ ਹੈ ਉਹ ਇੱਥੇ ਏਡੀਸੀ ਵਿਕਾਸ ਨੂੰ ਕੀਤੀ ਹੈ, ਤੇ ਕੀ ਇੱਥੋਂ ਤੁਹਾਨੂੰ ਭਰੋਸਾ ਮਿਲਿਆ ਜਾਂ ਕੋਈ ਕਾਰਵਾਈ ਚੱਲ ਰਹੀ ਹੈ, ਕੀ ਬਣ ਰਿਹਾ?
ਇਹ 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 ਚੱਲਿਆ ਜਦੋਂ ਘਟਾਲਾ ਹੋਇਆ। ਇੱਥੇ ਏਡੀਸੀ ਸਾਹਿਬ ਨੇ ਭਰੋਸਾ ਦਿੱਤਾ, ਪੰਜ ਛੇ ਲੈਟਰ ਕੱਢੇ ਗਏ ਆ, ਕਹਿੰਦੇ ਤੁਹਾਨੂੰ ਪੱਕਾ ਇਹਦਾ ਦਿਆਂਗੇ, ਜਵਾਬ ਦਿਆਂਗੇ, ਮਿਲੇਗਾ, ਜ਼ਰੂਰ ਮਿਲੇਗਾ, ਸਾਨੂੰ ਭਰੋਸਾ ਹੈ ਪ੍ਰਸ਼ਾਸਨ ਤੇ ਵੀ ਇਹ ਕਾਰਵਾਈ ਕਰ ਰਹੇ ਆ।
ਵੀ ਇਹ ਸਰਕਾਰ ਦਾ ਜਿਹੜਾ ਇੰਨਾ ਪੈਸਾ ਉਹਦੇ ਤੇ ਚੂਨਾ ਲੱਗਾ ਅੜਤਾਲੀ ਲੱਖ ਰੁਪਈਆ, ਕੋਈ ਛੋਟੀ ਅਮਾਉਂਟ ਨਹੀਂ ਹੁੰਦੀ ਕਿ ਅਗਰ ਇਹੀ ਵਿਕਾਸ ਦੇ ਉੱਪਰ ਲੱਗਦਾ, ਪਿੰਡ ਦੇ ਉੱਪਰ ਲੱਗਦਾ ਤੇ ਪਿੰਡ ਦੀ ਜਿਹੜੀ ਹੈ ਨੁਹਾਰ ਕੁਛ ਹੋਰ ਹੁੰਦੀ।
ਹਾਂਜੀ ਹਾਂਜੀ, ਜੇ ਇੰਨਾ ਪੈਸਾ ਜੇਕਰ ਪਿੰਡ ਲਾਇਆ ਹੁੰਦਾ, ਸਾਡੇ ਪਿੰਡ ਐਡਾ ਇੱਕ ਵੱਡਾ ਨਾਲਾ ਬਣਿਆ ਉਹ।
ਐਵੇਂ ਦੇ ਜਿਹੜੇ ਮਾ ਹੋਣੇ ਚਾਹੀਦੇ ਆ ਜਿਹੜੇ ਕੱਪੜੇ, ਜਿਵੇਂ ਤੁਸੀਂ ਕਹਿੰਦੇ ਇੱਕ ਇੱਕ ਪਿੰਡ ਹੈ, ਹੋਰ ਵੀ ਕਈ ਪਿੰਡ ਹੋ ਸਕਦੇ ਆ।
ਹਾਂਜੀ, ਐਸੇ ਜੇਕਰ ਵੈਰੀਫਾਈ ਕਰਾਂਗੇ, ਚੈੱਕ ਕਰਾਂਗੇ ਤੇ ਪੱਕਾ ਹੋਣਗੇ।
ਹੂੰ
ਜੇਕਰ ਆਪਾਂ ਨਹੀਂ ਚੈੱਕ ਕਰਾਂਗੇ ਤੇ ਇਸੇ ਤਰ੍ਹਾਂ ਹੀ ਚੱਲਦਾ ਰਹੇਗਾ ਔਰ ਸਰਕਾਰ ਦੇ ਖਜ਼ਾਨੇ ਨੂੰ ਚੂਨਾ ਲੱਗਦਾ ਰਹੇਗਾ।
ਆ ਇੱਕ ਬਹੁਤ ਵੱਡਾ ਪੁਲਿੰਦਾ ਤੁਹਾਡੇ ਕੋਲ ਹੈਗਾ, ਇਹ ਕੀ ਚੀਜ਼ ਆ?
ਇਹ ਸਰ ਇਹਨਾਂ ਦਾ ਪੂਰਾ ਰਿਕਾਰਡ ਆ ਵੀ ਕਿੱਥੇ ਇਹਨਾਂ ਨੇ ਕੰਮ ਕੀਤਾ ਔਰ ਕਿੰਨੇ ਦਿਨ ਦਾ ਕੰਮ ਕੀਤਾ ਔਰ ਕਿੰਨਾ ਮਸਟੋਲ ਨੰਬਰ ਆ, ਕਿੰਨਾ ਪੈਸਾ ਪਿਆ। ਉਹ ਹੀ ਇਹਨਾਂ ਦੇ ਇੱਕ ਇੱਕ ਬੰਦੇ ਦਾ, ਨੜਿੰਨਵੇਂ ਬੰਦਿਆਂ ਦਾ ਮੈਂ ਡਾਕੂਮੈਂਟ ਪੂਰਾ ਕੱਢ ਕੇ ਰੱਖਿਆ ਤੇ ਇਹ ਪੂਰ ਇੱਕ ਰਿਕਾਰਡ ਆ ਮੇਰੇ ਕੋਲ, ਇਹ ਸਾਰਾ ਏਡੀਸੀ ਨੂੰ ਮੈਂ ਪੇਸ਼ ਕੀਤਾ।
ਇਹ ਤੁਸੀਂ ਦੇਖ ਦੇਖੋ ਵੀ ਨੜਿਨਵੇਂ ਬੰਦਿਆਂ ਦਾ ਰਿਕਾਰਡ, ਜਿਵੇਂ ਫੌਜੀ ਸਾਹਿਬ ਨੇ ਆ ਦੇਖੋ, ਕੋਈ ਛੋਟੀ ਗੱਲ ਨਹੀਂ ਹੈ, ਐਡਾ ਵੱਡਾ ਪੁਲਿੰਦਾ ਇਹਨਾਂ ਨੇ ਤਿਆਰ ਕੀਤਾ ਹੋਇਆ। ਉਹ ਬੰਦਿਆਂ ਦਾ ਬਕਾਇਦਾ ਇਹਨਾਂ ਨੇ date wise date and data ਲਿਖਿਆ। ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜਾ ਜਿਹਾ ਇੱਕ ਨਜ਼ਦੀਕ ਆ ਜਾਣ। ਆ ਜਿਵੇਂ ਕਿ ਡੇਟ ਲਿਖੀ ਹੈ ਬਾਈ ਪੰਜ ਬਾਰਾਂ ਬਾਈ ਦੀ ਹੈ, ਤੇਈ ਬਾਰਾਂ ਬਾਈ ਦੀ ਹੈ, ਇਹਦੇ ਵਿੱਚ ਡੇਜ਼ ਲਿਖੇ ਕਿੰਨੇ ਦਿਨ ਕੰਮ ਕੀਤਾ, ਔਰ ਫਿਰ ਉਹਨਾਂ ਨੂੰ ਉਹਨਾਂ ਦਾ ਮਸਟਰ ਨੰਬਰ ਪਾਇਆ ਹੋਇਆ, ਕਿੰਨੇ ਪੈਸੇ ਗਏ ਆ ਉਹ ਪਾਈ ਹੋਈ ਹੈ। ਬਹੁਤ ਮਤਲਬ ਹਰ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਚੀਜ਼ ਜਿਹੜੀ ਬਰੀਕੀ ਨਾਲ ਪੇਸ਼ ਕੀਤੀ ਔਰ ਏਡੀਸੀ ਸਾਹਿਬ ਦੇ ਸਾਹਮਣੇ ਰੱਖੀ ਹੈ, ਔਰ ਹਾਲੇ ਇਹਦਾ ਰਿਜ਼ਲਟ ਜਾਂ ਰਿਪੋਰਟ ਦਾ ਆਉਣਾ ਬਾਕੀ ਹੈ। ਇੱਕ ਤੁਹਾਨੂੰ ਹੋਰ ਦਿਖਾਉਂਦੇ ਆ, ਇੱਥੇ ਆ ਇੱਕ ਦਰਖਾਸਤ ਹੈ ਜਿਹੜੀ ਕਿ ਐਡੀਸ਼ਨਲ ਡਿਪਟੀ ਕਮਿਸ਼ਨਰ ਨੂੰ ਦਿੱਤੀ ਗਈ ਸੀ ਇਹਨਾਂ ਵੱਲੋਂ। ਦਰਖਾਸਤ ਜਿਹੜੀ ਹੈ ਦਰਖਾਸਤੀ ਨਾਲ ਸਾਈਨ ਨੇਗੇ, ਔਰ ਜਿਨ੍ਹਾਂ ਜਿਨ੍ਹਾਂ ਵੱਲੋਂ ਦਰਖਾਸਤ ਹੈ ਉਹਨਾਂ ਦੇ ਪੂਰੇ ਨਾਮ ਲਿਖੇ ਹੋਏ ਨੇ। ਇਹ ਭਾਈ ਸਾਹਿਬ ਨਾਲ ਵੀ ਗੱਲਬਾਤ ਕਰਦੇ ਆ। ਕੀ ਨਾਮ ਹੈ ਤੁਹਾਡਾ ਜੀ?
ਸੰਤੋਸ਼ ਕੁਮਾਰ ਹੈ ਜੀ।
ਸੰਤੋਸ਼ ਜੀ, ਕੀ ਤੁਸੀਂ ਵੀ ਨਾਲ ਜਿਵੇਂ ਪੰਚਾਇਤ ਮੈਂਬਰ ਹੋ?
ਹਾਂਜੀ, ਮੇਰੇ ਵਾਈਫ ਪੰਚਾਇਤ ਮੈਂਬਰ ਹੈ ਜੀ।
ਅੱਛਾ, ਇਹ ਤੇ ਕਿਸ ਤਰ੍ਹਾਂ ਸੰਤੋਸ਼ ਜੀ ਇਹ ਸਾਰਾ ਬਾਹਰ ਆਇਆ ਘਪਲਾ, ਕਿਸ ਤਰ੍ਹਾਂ ਪਤਾ ਲੱਗਾ? ਔਰ ਇੱਕ ਨਹੀਂ, ਦੋ ਲੱਖ ਨਹੀਂ, ਪੰਜ ਲੱਖ ਨਹੀਂ, ਇਕੱਠਾ ਹੀ ਅੜਤਾਲੀ ਲੱਖ ਰੁਪਈਆ, ਮਤਲਬ ਕਮਾਲ ਦੀ ਗੱਲ।
ਸਰ ਜੀ, ਜਦੋਂ ਅਸੀਂ ਇਹਦੇ ਤੇ ਧਿਆਨ ਦਿੱਤਾ ਜੀ, ਸਰਚ ਕੀਤਾ ਜਦੋਂ ਇਹਨੂੰ, ਤੇ ਸਾਨੂੰ ਤਾਂ ਜੀ ਪਤਾ ਲੱਗਿਆ ਜੀ, ਇੱਕ ਇੱਕ ਬੰਦੇ ਨੂੰ ਅਸੀਂ ਮਸਟੋਲ ਦੇ ਚੈੱਕ ਕੀਤੇ ਹੈ ਤੇ ਸਾਨੂੰ ਪਤਾ ਚੱਲਿਆ ਜੀ ਕਿ ਕਿਹੜੇ ਬੰਦੇ ਦਾ ਕਿੰਨੇ ਕਿੰਨੇ ਪੈਸੇ, ਕਿੰਨੀ ਅਮਾਉਂਟ ਗਈ ਹੈ ਜੀ।
ਹੂੰ
ਜਿਹੜੇ ਪਿਛਲੇ ਮਹੀਨੇ ਦੀ ਛੱਬੀ ਗਿਆਰਾਂ ਤੱਕ ਦੀ ਪੇਮੈਂਟਾਂ ਦੇ ਖਾਤੇ ਦੇ ਵਿੱਚ ਪਈਆਂ ਜੀ। ਹੁਣ ਜਾ ਕੇ ਏਡੀ ਸਾਹਿਬ ਤੇ ਜਦੋਂ ਅਸੀਂ ਬੇਨਤੀ ਕੀਤੀ ਹੈ ਜੀ ਤੇ ਉਹਦੇ ਰੋਕ ਲਾਈ ਗਈ ਹੈ ਜੀ।
ਜਿਹੜੀ ਤਰੀਕ ਹੈ ਇਹਦੀ ਕਦੋਂ ਤੋਂ ਲੈ ਕੇ ਕਦੋਂ ਤੱਕ ਇਹ ਵਾਲੀ ਸਾਰੇ ਜਿਹੜੇ ਇੰਨੀ ਪੇਮੈਂਟਾਂ ਜਿਹੜੀਆਂ ਅੜਤਾਲੀ ਲੱਖ ਦੀਆਂ ਹੋਈਆਂ ਗਾ, ਕਿੰਨੇ ਕੁ ਦੇਰ ਦੀ ਇਹ ਸਾਰਾ ਪੀਰੀਅਡ ਹੈ?
ਇਹ ਤੇਈ ਜਨਵਰੀ ਦੋ ਹਜ਼ਾਰ
ਤੇਈ ਤੇਈ ਜਨਵਰੀ
ਦੋ ਹਜ਼ਾਰ ਬਾਈ ਤੋਂ ਲਾ ਲਓ, ਬਾਈ ਤੋਂ ਲਾ ਹੁਣ ਤੱਕ, ਬਾਈ ਤੱਕ।
ਨਹੀਂ ਨਹੀਂ
ਆ ਇਹਦੇ ਵਿੱਚ ਆ ਲਿਖਿਆ ਦੋ ਹਜ਼ਾਰ ਤੇਈ,
ਇਹ ਦੇਖੋ।
ਦੋ ਹਜ਼ਾਰ ਤੇਈ।
ਦੋ ਹਜ਼ਾਰ ਤੇਈ ਤੋਂ ਲੈ ਕੇ ਆ ਦੇਖੋ ਜਨਵਰੀ ਦੋ ਹਜ਼ਾਰ ਤੇਈ ਤੋਂ ਲੈ ਕੇ ਹੁਣ ਤੱਕ ਜਿਹੜਾ ਮਨਰੇਗਾ ਦੇ ਰਿਕਾਰਡ ਅਤੇ ਮਸਟਰ ਕਬਜ਼ੇ ਵਿੱਚ ਲੈ ਕੇ ਪੜਤਾਲ ਕਰਨ ਬਾਰੇ, ਯਾਨੀ ਕਿ ਦੋ ਹਜ਼ਾਰ ਤੇਈ ਤੋਂ ਲੈ ਕੇ ਹੁਣ ਤੱਕ ਦੇ ਜਿਹੜੇ ਪੈਸੇ ਪਿੱਛੇ ਪਏ ਨੇ ਉਹਦੇ
ਹਾਂਜੀ ਹਾਂਜੀ ਹਾਂਜੀ
ਕੀ ਕੀ ਹੈ?
ਆ ਦੇਖੋ ਸਰ, ਦੇਖੋ ਸਰ, ਇਹ ਚੌਦਾਂ ਗਿਆਰਾਂ ਦੋ ਹਜ਼ਾਰ ਚੌਵੀ ਤੋਂ ਇੱਕ ਕੰਮ ਚੱਲ ਰਿਹਾ ਸੀ।
ਹਾਂਜੀ ਹਾਂਜੀ।
ਮੈਂ ਇਹਨਾਂ ਨੂੰ ਉਦੋਂ ਵੀ ਇੱਕ ਇੱਦਾਂ WhatsApp 'ਤੇ ਇਹ ਭੇਜਿਆ ਸੀ ਕਾਗਜ਼ ਵੀ ਮਨਰੇਗਾ ਦਾ ਕੰਮ ਤੇ ਚੱਲ ਰਿਹਾ ਹੈ, ਸਾਰਾ ਫੈਕ ਹੈ, ਕਾਗਜ਼ਾਂ ਵਿੱਚ ਚੱਲ ਰਿਹਾ, ਇਸ 'ਤੇ ਜ- ਜ਼ਿੰਮੇਵਾਰ ਕੌਣ ਹੈ? ਫਿਰ ਇਹਨਾਂ ਨੇ ਅ, ਮਤਲਬ ਉੱਥੋਂ ਇਹਨਾਂ ਨੂੰ ਰੋਕ ਦਿੱਤਾ। ਉਸ ਤੋਂ ਦੁਬਾਰਾ ਇਹਨਾਂ ਨੇ ਮਸਟੋਲ ਨਹੀਂ ਕੱਢੇ, ਇੱਥੇ ਹੀ ਬ੍ਰੇਕ ਲੱਗ ਗਈ ਆ। ਇਹਨਾਂ ਦੇ ਪੈਸੇ ਵੀ ਰੁਕ ਗਏ ਆ।
ਮਤਲਬ ਇਹਨਾਂ ਦੇ ਪੈਸੇ ਰੁਕ ਗਏ ਤੁਹਾਡੀ ਸ਼ਿਕਾਇਤ ਤੋਂ ਬਾਅਦ?
ਹਾਂ, ਸ਼ਿਕਾਇਤ ਤੋਂ ਬਾਅਦ, ਕਿਉਂਕਿ ਇਹਨਾਂ ਨੇ ਗਰਾਊਂਡ ਤੇ ਕੰਮ ਨਹੀਂ ਕੀਤਾ, ਇਸ ਕਰਕੇ ਰੁਕੇ ਆ, ਇਹਨਾਂ ਦੇ ਖਾਤੇ 'ਚ ਪੈਸੇ ਨਹੀਂ ਪਏ। ਲੇਕਿਨ ਪਿੱਛੋਂ ਪੈਸੇ ਆ ਚੁੱਕੇ ਆ, ਲੇਕਿਨ ਇੱਥੇ ਕਹੀਂ ਬ੍ਰੇਕ ਲਾ ਦਿੱਤੀ ਕੀਤੀ।
ਹੂੰ। ਤਾਂ ਕਿ ਜਦੋਂ ਤੁਸੀਂ ਸ਼ਿਕਾਇਤ ਕੀਤੀ ਫਿਰ ਰੁਕ ਗਏ।
ਹਾਂਜੀ, ਇੰਨੇ ਬੰਦੇ ਸੀ ਜਿਹੜੇ ਆ ਤੇਰਾਂ ਬੰਦੇ। ਇਹ ਦੇਖੋ, ਕੋਈ ਕਿਤੇ ਕਰ ਰਿਹਾ ਰੇਲਵੇ ਟਰੈਕ ਰੋਡੇ ਵਾਲਾ, ਚੌਕ ਹਰੀਹਰ ਰੇਲਵੇ ਟਰੈਕ ਰੋਡੇ ਵਾਲਾ, ਰੇਲਵੇ ਟਰੈਕ ਰੋਡੇ ਵਾਲਾ, ਗੁਲਾਮੀ ਵਾਲਾ, ਗੁਲਾਮੀ ਵਾਲਾ ਕੈਲੋਵਾਲ ਆਰਫ ਕੇ ਰੇਲਵੇ ਟਰੈਕ ਗੁਲਾਮੀ ਵਾਲਾ, ਇਹ ਮਤਲਬ ਗੁਲਾਮੀ ਵਾਲਾ, ਇਹ ਬੰਦਿਆਂ ਦੇ ਨਾਂ ਆ ਗਏ ਸੀ ਮੇਰੇ ਕੋਲ। ਮੈਂ ਜੋਬ ਕਾਰਡ ਆਨਲਾਈਨ ਚੈੱਕ ਕਰ ਲਏ ਸੀ ਵੀ ਅੱਜ ਦੀ ਤਰੀਕ ਨਾਲ ਮੈਂ ਕਿਹਾ ਆਨਲਾਈਨ ਇਸ ਕਿੱਥੇ ਕੰਮ ਚੱਲ ਰਿਹਾ। ਮੈਂ ਕਿਹਾ ਦੇਖੋ, ਜਾ ਕੇ ਔਨ ਗਰਾਊਂਡ ਚੈੱਕ ਕਰੋ, ਚੱਲ ਰਿਹਾ ਕਿ ਨਹੀਂ ਚੱਲ ਰਿਹਾ। ਇਹ ਚੈੱਕ ਕਰਨ ਗਏ ਗਏ ਜਾਂ ਨਹੀਂ ਗਏ, ਇਹਨਾਂ ਨੂੰ ਪਤਾ ਇਹਨਾਂ ਦੇ ਮਹਿਕਮੇ ਨੂੰ, ਲੇਕਿਨ ਇਹ ਬੰਦਿਆਂ ਦੇ ਪੈਸੇ ਰੋਕ ਗਏ ਆ, ਪੈਸੇ ਨਹੀਂ ਪਏ।
ਪੈਸੇ ਰੁਕ ਗਏ। ਤੇ ਉਸ ਦੌਰਾਨ ਹੁਣ ਜਿਹੜਾ ਕੋਈ ਮੌਜੂਦਾ ਜਿਹੜਾ ਸਰਪੰਚ ਹੈ ਉਹ ਕੌਣ ਹੈ ਜੀ?
ਮੌਜੂਦਾ ਸਰਪੰਚ ਸੁਸ਼ਮਾ ਦੇਵੀ ਆ।
ਹੂੰ
ਇਹ ਜਿਹੜਾ ਸਰ ਸਾਬਕਾ ਸਰਪੰਚ ਵਿਕਾਸ ਕੁਮਾਰ ਦੀ ਮਾਤਾ ਜੀ ਹੈ।
ਹੂੰ।
ਹਾਂਜੀ, ਇਹ ਮੈਂਬਰ।
ਮਤਲਬ ਪਹਿਲਾਂ ਸਾਬਕਾ ਸਰਪੰਚ ਵਿਕਾਸ ਕੁਮਾਰ ਸੀ, ਹੁਣ ਜਿਹੜਾ
ਹਾਂਜੀ, ਉਹਦੀ ਮਾਤਾ ਜੀ ਹੈ,
ਸੀਟ ਘਰੇ, ਮਤਲਬ ਜਿਹੜੀ ਸਰਪੰਚੀ ਉਹ ਘਰੇ ਹੀ ਹੈ।
ਘਰੇ ਹੀ ਆ ਸਰਪੰਚ, ਇਹਨਾਂ ਦੇ ਘਰੇ ਹੀ ਆ।
ਹੂੰ
ਮੈਂਬਰ ਵੀ ਆ ਵਿਕਾਸ ਕੁਮਾਰ ਆ ਔਰ ਇਹਦੀ ਮਾਤਾ ਸੁਸ਼ਮਾ ਦੇਵੀ ਸਰਪੰਚ ਹੈ।
ਹੂੰ। ਪੰਚਾਇਤ ਦੇ ਹੁਣ ਕਿੰਨੇ ਮੈਂਬਰ ਆ ਤੁਹਾਡੇ ਕੋਲ?
ਸਾਡੇ ਕੋਲ ਪੰਚਾਇਤ ਦੇ ਮੈਂਬਰ ਸਾਡੇ ਕੋਲ ਤਿੰਨ ਆ, ਉਹਨਾਂ ਕੋਲ ਦੋ ਆ।
ਤੁਹਾਡੇ ਕੋਲ ਤਿੰਨ, ਦੋ ਉਹਨਾਂ ਕੋਲ।
ਹਾਂਜੀ, ਤਿੰਨ ਦੋ, ਉਹਨਾਂ ਦਾ ਕਾਲਮ ਪੂਰਾ ਨਹੀਂ ਹੋ ਰਿਹਾ, ਸਾਡਾ ਕਾਲਮ ਵੀ ਪੂਰਾ ਹੋ ਰਿਹਾ।
ਤੇ ਫਿਰ ਜਿਹੜਾ ਪਿਛਲਾ ਸਾਬਕਾ ਸਰਪੰਚ ਵਿਕਾਸ ਕੁਮਾਰ ਆ, ਉਹਨਾਂ ਦੇ ਕਾਰਜਕਾਲ 'ਚ ਸਾਰਾ ਕੁਝ ਹੋਇਆ?
ਇਹ ਸਾਰਾ ਕਾਰਜ ਉਹਦੀ ਨਿਗਰਾਨੀ 'ਚ ਹੋਇਆ।
ਹੂੰ। ਤੇ ਹੁਣ ਤੁਹਾਨੂੰ ਕੀ ਲੱਗਦਾ ਵੀ ਤੁਹਾਨੂੰ ਜਿਹੜਾ ਤੁਸੀਂ ਦਰਖਾਸਤ ਦਿੱਤੀ ਹੈ ਇੱਥੇ ਏਡੀਸੀ ਸਾਹਿਬ ਨੂੰ, ਕੀ ਉਹ ਇਨਸਾਫ ਮਿਲੇਗਾ ਤੁਹਾਨੂੰ?
ਭਰੋਸਾ ਤੁਹਾਨੂੰ ਦੇ ਰਹੇ ਆ ਏਡੀਸੀ ਸਾਹਿਬ ਵੀ ਤੁਹਾਨੂੰ ਪੱਕਾ ਇਨਸਾਫ ਮਿਲੇਗਾ, ਇਹਨਾਂ ਤੇ ਕਾਰਵਾਈ ਹੋਵੇਗੀ।
ਆ ਬਿਲਕੁਲ ਜੀ, ਤੁਸੀਂ ਦੇਖੋ ਵੀ ਹੱਲੇ ਇੱਕ ਕਰੋੜ ਬਿਆਸੀ ਲੱਖ, ਕਰੀਬ ਇਕਿਆਸੀ ਲੱਖ ਬਿਆਸੀ ਲੱਖ ਰੁਪਏ ਦਾ ਹੱਲੇ ਉਹ ਵਾਲਾ ਮਾਮਲਾ ਠੰਡਾ ਨਹੀਂ ਪਿਆ ਔਰ ਬੀਡੀਓ ਦਫ਼ਤਰ ਦਾ ਇੱਕ ਹੋਰ ਜਿਹੜਾ ਘੁਟਾਲਾ ਉਹ ਬਾਹਰ ਆ ਗਿਆ, ਜਿੰਦੀ ਕੀ ਅਮਾਉਂਟ ਉਹ ਕਰੀਬ ਅੜਤਾਲੀ ਲੱਖ ਤੇ ਕੁਛ ਹਜ਼ਾਰ ਰੁਪਏ ਦੱਸੀ ਗਈ ਹੈ। ਮਤਲਬ ਇਹ ਹੈ ਕਿ ਇਸ ਦਫ਼ਤਰ ਦੇ ਅਗਰ ਕੁਝ ਵੀ ਗੱਲ ਕਰਾਂਗੇ ਤੇ ਇੱਕੋ ਚੀਜ਼ ਬਾਹਰ ਆਣੀ ਹੈ, ਘੁਟਾਲਾ। ਘੁਟਾਲੇ ਦਾ ਵਰਡ ਜਿਹੜਾ ਇਸ ਦਫ਼ਤਰ ਦੇ ਨਾਲ ਐ ਜੁੜ ਚੁੱਕਾ ਹੈ ਜਿਵੇਂ ਕਿਸੇ ਕੋਈ ਬੱਚਾ ਜਨਮ ਲੈਂਦਾ ਤੇ ਕਿਸਮਤ ਉਹਦੀ ਨਾਲ ਹੀ ਜਦੋਂ ਲਿਖੀ ਜਾਂਦੀ ਹੈ, ਇਸ ਵੀਡੀਓ ਦਫ਼ਤਰ ਦੇ ਨਾਲ ਵੀ ਸ਼ਾਇਦ ਐਸੇ ਤਰ੍ਹਾਂ ਹੀ ਹੈ ਕਿ ਘੁਟਾਲਾ ਜਿਹੜਾ ਵਰਡ ਹੈ ਉਹ ਨਾਲ ਜੁੜ ਚੁੱਕਾ ਹੈ। ਪਹਿਲੇ ਇੱਕ ਕਰੋੜ ਬਿਆਸੀ ਲੱਖ ਰੁਪਈਆ ਤੇ ਹੁਣ ਅੜਤਾਲੀ ਲੱਖ ਰੁਪਈਆ ਇਹ ਵਾਲਾ ਜਿਹੜਾ ਮਨਰੇਗਾ ਦਾ, ਠੀਕ ਹੈ, ਉਹ ਆ ਗਿਆ ਬਾਹਰ। ਹੁਣ ਆਪਾਂ ਗੱਲਬਾਤ ਕਰ ਰਹੇ ਹਾਂ ਏਡੀਸੀ ਸਾਹਿਬ ਨਾਲ ਵੀ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ ਔਰ ਰਿਪੋਰਟ ਜਿਹੜੀ ਹੈ ਉਹ ਕਿੱਥੋਂ ਤੱਕ ਉਹਨਾਂ ਨੇ ਬਣਾਤੀ ਹੈ ਜਾਂ ਕਿਹਦੇ ਹੱਕ 'ਚ ਬਣਾਈ ਹੈ ਜਾਂ ਹਾਲੇ ਬਣਾਉਣ ਜਾ ਰਹੇ ਹੈ। ਗੱਲਬਾਤ ਕਰ ਲੈਂਦੇ ਉਹਨਾਂ ਦਾ ਵੀ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਜੀ।
ਮਨਰੇਗਾ ਸਕੀਮ ਦੇ ਤਹਿਤ ਤੁਹਾਡੇ ਤੇ ਵੱਡੇ ਆਰੋਪ ਲੱਗ ਰਹੇ ਨੇ ਕਿ ਤੁਹਾਡੇ ਵੱਲੋਂ ਜੇ ਨਕ- ਜਾਲੀ ਜੌਬ ਕਾਰਡ ਬਣਾ ਕੇ ਜਾਂ ਅ, ਜਾਲੀ ਅ, ਕੰਮ ਜੇ ਕਰਾਏ ਗਏ ਨੇ, ਕੀ ਮਾਮਲਾ ਸਰ?
ਸਤਿ ਸ਼੍ਰੀ ਅਕਾਲ ਸਰ। ਸਰ, ਪਹਿਲਾਂ ਤਾਂ ਮੈਂ ਆਪਣੀ ਇੰਟਰੋਡਕਸ਼ਨ ਦਵਾਂਗਾ। ਮੇਰਾ ਨਾਮ ਵਿਕਾਸ ਕੁਮਾਰ ਹੈ। ਮੈਂ ਪਿੰਡ ਸਿਆਲ ਫਿਰੋਜ਼ਪੁਰ ਦਿਹਾਤੀ ਤੋਂ ਪਹਿਲਾਂ ਮੈਂ ਬੋਲ ਰਿਹਾ ਜੀ। ਮੈਂ ਪਹਿਲਾਂ ਸਾਡੇ ਪੰਚਾਇਤ ਬਣੀ ਸੀ ਪਿਛਲੇ ਪੰਜ ਸਾਲ ਤੋਂ, ਸਰਪੰਚ ਕੁਝ ਕੋਈ ਹੋਰ ਸੀ, ਉਹਨਾਂ ਦੀ ਹੋ ਗਈ ਸੀ ਡੈਥ। ਉਸ ਤੋਂ ਬਾਅਦ ਮੈਨੂੰ ਅਧਿਕਾਰਤ ਪੰਚ ਲਗਾਇਆ ਗਿਆ ਸੀ ਦਫ਼ਤਰ ਵੱਲੋਂ। ਉਹ ਸਿਰਫ ਮੈਨੂੰ ਡੇਢ ਕੁ ਸਾਲ ਦਾ ਕਾਰਜਕਾਲ ਮਿਲਿਆ ਸੀ ਦੋ ਹਜ਼ਾਰ ਤੇਈ ਦੇ ਲਾਸਟ ਤੋਂ। ਉਸ ਤੋਂ ਬਾਅਦ ਕੁਝ ਸਮਾਂ ਸਰਕਾਰ ਨੇ ਟਪਾਤਾ, ਠੀਕ ਹੈ ਜੀ, ਤੇ ਮੇਰੇ ਖਿਲਾਫ ਕੁਝ ਪਿੰਡ ਦੇ ਬੰਦਿਆਂ ਵੱਲੋਂ ਇਲਜ਼ਾਮ ਲਗਾਏ ਗਏ ਮਨਰੇਗਾ ਤਹਿਤ ਮਨਰੇਗਾ ਤਹਿਤ ਇਲਜ਼ਾਮ ਲਗਾਏ ਗਏ, ਉਹ ਸਰਾਸਰ ਝੂਠ ਹੈ ਜੀ, ਕਿਉਂਕਿ ਮੇਰੇ ਕਾਰਜਕਾਲ ਦੇ ਵਿੱਚ ਡੇਢ ਸਾਲ ਦੇ ਵਿੱਚ ਨਾ ਕੋਈ ਜੌਬ ਕਾਰਡ ਬਣਿਆ ਸੀਗਾ ਜੀ, ਨਾ ਕੋਈ ਮਤਾ ਪਿਆ, ਨਾ ਕੋਈ ਮਸਟੋਰ ਨਿਕਲਿਆ ਜੀ। ਜੇ ਕੋਈ ਜੌਬ ਕਾਰਡ ਬਣੇ ਤਾਂ ਦਫ਼ਤਰ ਵੱਲੋਂ ਬਣੇ, ਉਸ ਬਾਰੇ ਮੈਨੂੰ ਨਹੀਂ ਪਤਾ ਜੀ।
ਅ, ਜਿਹੜੇ ਜੌਬ ਕਾਰਡ ਬਣੇ ਨੇ ਉਹ ਤੁਹਾਡੇ ਪਿੰਡ ਦੇ ਲੋਕਾਂ ਦੇ ਬਣੇ ਨੇ। ਜੌਬ ਕਾਰਡ ਬਣਾਉਣ ਵਾਲੇ ਕੌਣ ਹੁੰਦੇ ਨੇ? ਜਿਹੜੇ ਜੌਬ ਕਾਰਡ ਬਣਾਉਂਦੇ ਨੇ, ਤੁਹਾਡੇ ਪਿੰਡ ਦੇ ਹੀ ਬਣੇ ਜੌਬ ਕਾਰਡ?
ਜਿਹੜੇ ਜੌਬ ਕਾਰਡ ਬਣੇ ਉਹ ਸਾਡੇ ਪਿੰਡ ਦੇ ਬਣੇ ਨੇ, ਉਹ ਕੋਈ ਵੀ ਬਣਵਾ ਸਕਦਾ ਜੀ, ਆਪਣੇ ਦਫ਼ਤਰ ਵਾਲੇ ਜੀ ਬਣਵਾਉਂਦੇ ਜੀ।
ਬਣਾਉਂਦਾ ਕੌਣ ਹੈ?
ਪਰ ਜਿਸ ਤਰ੍ਹਾਂ ਕਿ ਤੁਸੀਂ ਦੱਸ ਰਹੇ ਹੋ ਵੀ ਤੁਹਾਡੇ ਕਾਰਜਕਾਲ ਦੇ ਵਿੱਚ ਜੋਬ ਕਾਰਡ ਨਹੀਂ ਬਣੇ, ਫਿਰ ਕਿਉਂ ਲੋਕ ਐਸੇ ਹੈ ਕਿ ਜਿਹੜੇ ਤੁਹਾਨੂੰ ਤੁਹਾਡਾ ਨਾਮ ਲੈ ਕੇ ਕਰੇ ਕਹਿ ਰਹੇ ਵੀ ਜਿਹੜਾ ਘਪਲਾ ਹੋਇਆ ਉਹ ਉਹ ਇਹਨਾਂ ਵੱਲੋਂ ਕੀਤਾ ਗਿਆ?
ਜਿੰਨਾ ਬੰਦੇ ਨੇ ਸ਼ਿਕਾਇਤ ਕਰਤਾ ਨੇ ਜੀ, ਉਹ ਜਿਵੇਂ ਕਿ ਪੋਲੀਟੀਕਲੀ ਸਟੰਟ ਹੈ ਜੀ। ਉਹ ਮੇਰੇ ਆਪੋਜ਼ਿਟ ਨੇ, ਉਹ ਵੋਟਾਂ ਇਲੈਕਸ਼ਨ 'ਚ ਹਾਰ ਗਏ। ਉਹ ਇਲੈਕਸ਼ਨ ਜਿਵੇਂ ਪਾਰਟੀ ਬਾਜੀ ਦੇ ਕਰਕੇ ਮੇਰੇ ਤੇ ਰੰਜਿਸ਼ ਰੱਖਦੇ, ਉਸ ਕਾਰਨ ਕਰਕੇ ਮਤਲਬ ਮੈਨੂੰ ਦਬਾਉਣਾ ਚਾਹੁੰਦੇ ਕਿ, ਪਰ ਮੇਰੇ ਕਾਰਜਕਾਲ 'ਚ ਇਹੋ ਜਿਹਾ ਕੋਈ ਕੰਮ ਹੀ ਨਹੀਂ ਹੋਇਆ ਕੋਈ, ਨਾ ਸਾਡਾ ਪੰਚਾਇਤੀ ਕੰਮ ਹੋਇਆ, ਨਾ ਕੋਈ ਮਨਰੇਗਾ ਦੇ ਥਰੂ ਕੰਮ ਹੋਇਆ। ਜੇਕਰ ਜਿਵੇਂ ਇਹਨਾਂ ਨੇ ਮੇਰੇ ਤੇ ਇਲਜ਼ਾਮ ਲਗਾਏ, ਅਗਰ ਇਹ ਸ- ਅਹ ਸਾਬਤ ਹੁੰਦੇ ਨੇ ਤੇ ਮੈਂ ਆਪਣੀ ਜ਼ਿੰਮੇ ਸਮਝਦਾ, ਜੇ ਅਗਰ ਇਹ ਝੂਠੇ ਸਾਬਤ ਹੁੰਦੇ ਆ ਤਾਂ ਮੈਂ ਇਹਨਾਂ ਤੇ ਮਾਨਹਾਨੀ ਦਾ ਦਾਅਵਾ ਕਰਾਂਗਾ ਜੀ। ਤੇ ਇੱਕ ਚੀਜ਼ ਹੋਰ ਮੈਂ ਕਹਿਣਾ ਚਾਹੁੰਦਾ, ਅਗਰ ਇਹ ਮਨਰੇਗਾ ਥਰੂ ਮੈਂ ਇਲਜ਼ਾਮ ਹੁ- ਹੁੰਦੇ ਸੱਚੇ ਹੁੰਦੇ ਤੇ ਮੈਂ ਦੁਬਾਰਾ ਖੜਾ ਸੀ, ਮੇਰੇ ਮਾਤਾ ਜੀ ਸਰਪੰਚ ਬਣੇ ਹੋਏ, ਮੈਂ ਵੀ ਮੈਂਬਰ ਪੰਚ ਬਣਿਆ, ਜਿੱਤਿਆ, ਤੇ ਮੈਨੂੰ ਲੋਕੀ ਕਿਉਂ ਵੋਟਾਂ ਪਾਉਂਦੇ, ਸਾਨੂੰ ਕਿਉਂ ਚੁਣਦੇ?
ਮਤਲਬ ਪਿਛਲੀ ਵਾਰੀ ਜਿਹੜਾ ਸਰਪੰਚ ਸੀਗੇ, ਜਿਵੇਂ ਤੁਹਾਨੂੰ ਬਣਾਇਆ ਗਿਆ ਸੀ, ਹੁਣ ਜਿਹੜੇ ਸਰਪੰਚ ਕੀਤੀ ਉਹਨਾਂ ਨੇ ਤੁਹਾਡੇ ਮਾਤਾ ਜੀ ਨੇ?
ਉਹ ਮੇਰੇ ਮਾਤਾ ਜੀ ਨੇ, ਵੀਹ ਵੋਟਾਂ ਤੋਂ ਜਿੱਤੇ ਨੇ ਜੀ, ਤੇ ਜਿਹੜੇ ਹਾਰੇ ਨੇ ਉਹ ਇਹ ਚੀਜ਼ਾਂ ਕਰ ਰਹੇ ਨੇ। ਮੈਂ ਪਿੰਡ ਦੇ ਬੰਦੇ ਨੂੰ।
ਇਹ ਸਾਰਾ ਕੁਝ ਜੇ ਆਪਾਂ ਕਹਿ ਸੀ, ਤੁਹਾਡੇ ਕਹਿਣ ਦੇ ਮੁਤਾਬਿਕ ਵੀ ਇਹ ਸਿਰਫ ਇੱਕ ਪੋਲੀਟੀਕਲ ਸਟੰਟ ਹੈ।
ਬਿਲਕੁਲ ਜੀ, ਬਿਲਕੁਲ ਜੀ, ਇਹ ਬਿਲਕੁਲ ਪੋਲੀਟੀਕਲ ਸਟੰਟ ਹੈ ਜੀ।
ਇਹ ਸਰਪੰਚੀ ਦੀ ਰੰਜਿਸ਼ ਨੂੰ ਲੈ ਕੇ ਵੀ?
ਸਰਪੰਚੀ ਦੀ ਰੰਜਿਸ਼ ਨੂੰ ਲੈ ਕੇ ਸਭ ਕੁਝ ਕੀਤਾ ਜਾ ਰਿਹਾ ਜੀ।
ਮਨਰੇਗਾ ਸਕੀਮ ਦੇ ਵਿੱਚ ਵੱਡੇ ਹੋਏ ਘਪਲੇ ਸਿਆਲ ਪਿੰਡ ਦਾ ਕੀ ਕਾਰਵਾਈ ਹੋਈ?
ਸਿਆਲ ਪਿੰਡ ਦੀ ਅਠਤਾਲੀ ਲੱਖ ਜਿਹੜੀ ਗ੍ਰਾਂਟ ਆਈ, ਪਰ ਉਹ ਕੋ ਜਿਹੜੀ ਇਨਕੁਆਰੀ ਕੀਤੀ, ਖੁਰਦਪੁਰ ਤੋਂ ਪੈਸੇ ਕੀਤੇ, ਇਨਕੁਆਰੀ ਕਰ ਰਹੇ ਹਾਂ, ਫਾਈਨਲ ਸਟੇਜ ਤੇ ਹੀ ਹੈ। ਇੱਕ ਦੋ ਦਿਨ ਚ ਅਸੀਂ ਜਿਹੜੀ ਉਹਦੀ ਫਾਈਨਲ ਰਿਪੋਰਟ ਕਰ ਦਾਂਗੇ। ਜਿੰਨੇ ਵੀ ਉਹ ਜਿਹੜੇ ਪੈਸੇ ਖਾਦੇ ਆ ਪੰਚਾਇਤ ਨੇ, ਉਹਦੇ ਖਿਲਾਫ ਬਣਦੀ ਕਾਰਵਾਈ ਜਿਹੜੀ ਕੀਤੀ ਜਾਊਗੀ।